ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਸਾਹਿਬ ਜੀ ਦੇ ਜੀਵਨ ਬਾਰੇ 21ਵਾਂ ਭਾਗ ਪੜ੍ਹਾਂਗੇ। ਮਰਦਾਨੇ ਦੇ ਮਨੋਂ ਡਰ ਦੂਰ ਕਰਨ ਵਾਸਤੇ ਗੁਰੂ ਜੀ ਨੇ ਇੱਕ ਹੋਰ ਸ਼ਬਦ ਉਚਾਰਨ ਕੀਤਾ। ਝੰਡੇ ਬਾਡੀ ਨੂੰ ਮੰਜੀ ਬਖਸ਼ੀ। ਜਾਂਗਲੀ ਨਾਂਗੇ ਪੁਰਸ਼ਾਂ ਨੂੰ ਉਪਦੇਸ਼ ਦਿੰਦੇ ਹੋਏ ਰੱਬ ਰੰਗਮਤੀ ਕੁਦਰਤ ਨੂੰ ਦੇਖ ਕੇ ਤੇ ਹੌਲੀ ਹੌਲੀ ਵਿਚਰਦੇ ਹੋਏ ਸਤਿਗੁਰੂ ਜੀ ਰਿਆਸਤ ਮਣੀਪੁਰ ਦੇ ਸ਼ਹਿਰ ਐਂਫਲ ਪਹੁੰਚ ਗਏ। ਇਹ ਸ਼ਹਿਰ ਹਿੰਦ ਬਰਮਾ ਸਰਹੱਦ ਉੱਤੇ ਹੈ। ਕਈਆਂ ਪੁਸਤਕਾਂ ਵਿੱਚ ਇਸੇ ਸ਼ਹਿਰ ਦਾ ਨਾਮ ਅਸੀਮ ਨਗਰੀ ਵੀ ਲਿਖਿਆ ਹੈ। ਐਮਫਲ ਇੱਕ ਸੁੰਦਰ ਪਹਾੜੀ ਨਗਰੀ ਸੀ। ਲੰਮੇਰੇ ਪੰਧ ਦਾ ਥੱਕਿਆ, ਘਣੇ ਤੇ ਅੰਨ੍ਹੇ ਜੰਗਲਾਂ ਦਾ ਇਕੱਲਤਾ ਦਾ ਭੈ ਭੀਤ ਕੀਤਾ ਹੋਇਆ ਮਰਦਾਨਾ ਜਦੋਂ ਇਹ ਸ਼ਹਿਰ ਦੇ ਬਾਜ਼ਾਰ ਵਿੱਚ ਗਿਆ ਤਾਂ ਬਹੁਤ ਖੁਸ਼ ਹੋਇਆ। ਉਸ ਨੇ ਪੇਟ ਭਰ ਕੇ ਖੁਰਾਕ ਖਾਧੀ। ਉਸ ਨਗਰੀ ਦਾ ਰਾਜਾ ਸੁਦਰ ਸੈਨ ਦਾ ਭਣੇਵਾਂ ਇੰਦਰ ਸੈਨ ਸੀ। ਇੰਦਰ ਸੈਨ ਇੱਕ ਭਗਤ ਪੁਰਸ਼ ਸੀ। ਦੇਸ਼ ਦੇ ਰਿਵਾਜ ਅਤੇ ਤੁਰੀ ਆ ਰਹੀ ਕੁਲ ਕੀਤੀ ਅਨੁਸਾਰ ਇਹ ਦੇਵੀ ਦੇਵਤਿਆਂ ਦੀ ਪੂਜਾ ਕਰਿਆ ਕਰਦਾ ਸੀ। ਛੋਟੇ ਛੋਟੇ ਅਣਘੜਤ ਪੱਥਰ ਰੱਖ ਕੇ ਦੇਵਤੇ ਮਿੱਥੇ ਹੋਏ ਸਨ। ਸਵੇਰੇ ਤੇ ਸ਼ਾਮ ਉਹਨਾਂ ਦੀ ਪੂਜਾ ਹੁੰਦੀ। ਫੁੱਲ, ਫਲ ਤੇ ਹੋਰ ਕੀਮਤੀ ਚੀਜ਼ਾਂ ਦਾ ਚੜ੍ਹਾਵਾ ਚਾੜ੍ਹਨ ਤੋਂ ਬਿਨਾਂ ਕਈਆਂ ਜੰਗਲੀ ਜਾਨਵਰਾਂ ਦੀਆਂ ਕੁਰਬਾਨੀਆਂ ਵੀ ਦਿੱਤੀਆਂ ਜਾਂਦੀਆਂ। ਇੰਦਰ ਸੈਨ ਦਾ ਇੱਕ ਸਾਥੀ ਝੰਡਾ ਬਾਡੀ ਤਰਖਾਣ ਸੀ। ਦੋਹਾਂ ਮਹਾਂਪੁਰਸ਼ਾਂ ਦੇ ਦਿਲ ਭਲੇ ਸਨ, ਪਰ ਅਸਲੀ ਪ੍ਰਭੂ ਭਗਤੀ ਦਾ ਗਿਆਨ ਨਹੀਂ ਸੀ।
ਉਹ ਲਕੀਰ ਦੇ ਫਕੀਰ ਸਨ। ਗੁਰੂ ਨਾਨਕ ਜੀ ਉਹਨਾਂ ਨੂੰ ਸੱਚਾ ਗਿਆਨ, ਸੱਚਾ ਜੀਵਨ ਮਾਰਗ ਤੇ ਸੱਚੀ ਪ੍ਰਭੂ ਭਗਤੀ ਦੱਸਣ ਵਾਸਤੇ ਅਹਿਮਫਲ ਸ਼ਹਿਰ ਵਿੱਚ ਪੁੱਜੇ ਸਨ। ਆਪਣੇ ਸੁਭਾਅ ਅਤੇ ਗਿਣੇ ਮਿਥੇ ਕਰਮ ਨੇਮ ਅਨੁਸਾਰ ਗੁਰੂ ਜੀ ਸ਼ਹਿਰ ਤੋਂ ਬਾਹਰ ਇੱਕ ਉਪਵਨ ਵਿੱਚ ਆਸਣ ਲਾ ਕੇ ਬੈਠ ਗਏ। ਮਰਦਾਨੇ ਨੂੰ ਨਗਰੀ ਵੱਲ ਤੋਰਿਆ। ਸਤਿਗੁਰਾਂ ਨੇ ਆਗਿਆ ਕੀਤੀ, ਮਰਦਾਨਿਆ, ਸਤ ਕਰਤਾਰ, ਸਤ ਕਰਤਾਰ ਦਾ ਨਾਮ ਚੇਤੇ ਕਰਕੇ ਨਗਰੀ ਵਿੱਚ ਜਾ। ਝੰਡਾ ਬਾਡੀ ਦੇਵ ਮੂਰਤੀ ਦਾ ਪੁਜਾਰੀ ਹੈ। ਉਸ ਨੂੰ ਮਿਲ ਕੇ ਉਸ ਕੋਲੋਂ ਅੰਨ ਜਲ ਛਕੀਂ। ਜੇ ਨਾਲ ਆਵੇ ਤਾਂ ਲੈ ਆਵੀਂ। ਉਸ ਦੇ ਹਿਰਦੇ ਵਿੱਚ ਕਰਤਾਰ ਵਾਸਤੇ ਪਿਆਰ ਤੇ ਤੜਫ ਤਾਂ ਹੈ, ਪਰ ਗਿਆਨ ਨਹੀਂ। ਗਿਆਨ ਦਾ ਦੀਵਾ ਉਹਦੇ ਹਿਰਦੇ ਵਿੱਚ ਬਾਲਣਾ ਬਹੁਤ ਜ਼ਰੂਰੀ ਹੈ। ਹਨੇਰੇ ਨੂੰ ਦੂਰ ਕਰਨਾ ਹੈ। ਪੁੱਛਦਾ ਪਛਾਂਦਾ ਹੋਇਆ ਮਰਦਾਨਾ ਝੰਡੇ ਬਾਡੇ ਦੇ ਅੱਡੇ ਉੱਤੇ ਪੁੱਜ ਗਿਆ। ਝੰਡਾ ਬਾਡੀ ਅੱਗੇ ਰੀਝ ਨਾਲ ਲੱਕੜੀ ਦਾ ਕੰਮ ਕਰ ਰਿਹਾ ਸੀ, ਲੱਕੜੀ ਦਾ ਰਬਾਬ ਬਣਾ ਰਿਹਾ ਸੀ। ਉਸ ਦੀ ਸੱਧਰ ਸੀ ਕਿ ਉਹ ਹੱਥੀਂ ਰਬਾਬ ਬਣਾ ਕੇ ਦੇਵੀ ਦੇਵਤਿਆਂ ਦੀ ਉਪਮਾ ਦੇ ਗੀਤ ਗਾਵੇ। ਉਹ ਰਬਾਬ ਮੁਕੰਮਲ ਹੋਣ ਵਾਲਾ ਹੀ ਸੀ। ਮਰਦਾਨੇ ਨੇ ਜਾ ਸਤ ਕਰਤਾਰ, ਸਤ ਕਰਤਾਰ ਦਾ ਨਾਅਰਾ ਲਾਇਆ। ਸਤ ਕਰਤਾਰ ਦਾ ਸ਼ਬਦ ਸੁਣਦੇ ਸਾਰ ਝੰਡੇ ਬਾਡੀ ਦੇ ਹੱਥਾਂ ਵਿੱਚੋਂ ਲੱਕੜੀ ਤੇ ਹਥਿਆਰ ਆਪਣੇ ਆਪ ਹੀ ਖਿਸਕ ਗਏ। ਅੱਖਾਂ ਉੱਪਰ ਚੁੱਕੀਆਂ ਤੇ ਸਾਹਮਣੇ ਖਲੋਤੇ ਮਰਦਾਨੇ ਵੱਲ ਦੇਖਿਆ। ਨਵਾਂ ਪਹਿਰਾਵਾ, ਓਪਰਾ ਤੇ ਅਣਡਿੱਠਾ ਪੁਰਸ਼ ਦੇਖ ਕੇ ਝੰਡੇ ਨੇ ਦੋਵੇਂ ਹੱਥ ਜੋੜੇ ਤੇ ਪੁੱਛਿਆ, "ਤੂੰ ਬੰਦਾ ਹੈਂ ਜਾਂ ਕੋਈ ਦੇਵਤਾ?" "ਮੈਂ ਨਾਨਕ ਨਿਰੰਕਾਰੀ ਦਾ ਸੇਵਕ ਹਾਂ। ਸਤ ਕਰਤਾਰ ਅਸਾਂ ਦਾ ਬੋਲਾ ਹੈ," ਮਰਦਾਨੇ ਨੇ ਉੱਤਰ ਦਿੱਤਾ। ਸਤ ਕਰਤਾਰ ਦੀ ਧੁਨ ਸੁਣ ਕੇ ਝੰਡੇ ਦਾ ਸਾਰਾ ਸਰੀਰ ਥਰਥਰਾਇਆ। ਉਹਦਾ ਕਾਰਖਾਨਾ ਗੂੰਜਣ ਲੱਗ ਪਿਆ। ਉਹਦੇ ਕੰਨਾਂ ਵਿੱਚ ਕੋਈ ਕਹਿਣ ਲੱਗਾ, "ਝੰਡਿਆ, ਕਹੋ ਸਤ ਕਰਤਾਰ, ਸਤ ਕਰਤਾਰ। ਮਰਦਾਨੇ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਜਾਚਿਆ, ਇਹ ਪੁਰਸ਼ ਕੌਣ ਹੈ? ਇਹਦੇ ਬੋਲ ਨੇ ਮੇਰੇ ਹਿਰਦੇ ਨੂੰ ਬੇਚੈਨ ਕਰ ਦਿੱਤਾ ਹੈ। ਇਹ ਇਉਂ ਸੋਚਦਾ ਹੋਇਆ ਅੱਗੇ ਵਧਿਆ। ਅੱਗੇ ਵਧ ਕੇ ਮਰਦਾਨੇ ਦਾ ਸਤਿਕਾਰ ਕੀਤਾ, ਆਦਰ ਦੇ ਕੇ ਬਿਠਾਇਆ, ਖਾਣ ਵਾਲੀਆਂ ਵਸਤੂਆਂ ਅੱਗੇ ਲਿਆ ਰੱਖੀਆਂ। ਭੁੱਖਾ ਮਰਦਾਨਾ ਸਾਰੀਆਂ ਚੀਜ਼ਾਂ ਨੂੰ ਖਾ ਗਿਆ। ਜਦੋਂ ਪੇਟ ਭਰ ਗਿਆ ਤਾਂ ਝੰਡੇ ਨੂੰ ਆਖਣ ਲੱਗਾ, ਮੇਰਾ ਮਾਲਕ ਤੈਨੂੰ ਸੱਦਦਾ ਹੈ। ਝੰਡਾ, ਤੇਰਾ ਮਾਲਕ ਕਿੱਥੇ ਹੈ? ਮਰਦਾਨਾ, ਸ਼ਹਿਰੋਂ ਬਾਹਰ ਨੇੜੇ ਹੀ ਇੱਕ ਸੁੰਦਰ ਬਾਗ ਹੈ, ਬਾਗ ਦੇ ਵਿੱਚ ਬੈਠਾ ਹੈ। ਝੰਡਾ, ਉਸ ਦਾ ਨਾਮ ਕੀ ਹੈ, ਭੇਸ ਕੀ ਹੈ? ਮਰਦਾਨਾ ਬੋਲਿਆ, ਨਾਮ ਨਾਨਕ ਨਿਰੰਕਾਰੀ, ਭੇਸ ਨਿਰਾਲਾ, ਨਾ ਉਹ ਹਿੰਦੂ, ਨਾ ਉਹ ਮੁਸਲਮਾਨ, ਸਭ ਦਾ ਸਾਂਝਾ ਹੈ ਸ੍ਰੀ ਭਗਵਾਨ। ਤਾਰਿਆ ਉਹਨਾਂ ਸਗਲ ਜਹਾਨ, ਕੀ ਰਾਖਸ਼ ਤੇ ਕੀ ਇਨਸਾਨ। ਚੰਗੇ ਭਾਗ ਤੇਰੀ ਨਗਰੀ ਆਏ ਆਂ, ਉੱਠ ਛੇਤੀ ਲੈ ਦਰਸ਼ਨ ਪਾਏ। ਝੰਡਾ ਬਾਡੀ ਹਥਲੇ ਜ਼ਰੂਰੀ ਕੰਮ ਭੁੱਲ ਗਿਆ। ਹਥਿਆਰ ਤੇ ਹੋਰ ਸਮਾਨ ਜਿੱਥੇ ਪਿਆ ਸੀ, ਉੱਥੇ ਹੀ ਪਿਆ ਰਹਿਣ ਦਿੱਤਾ। ਦਿਨ ਭਲੇ ਸਨ, ਜੰਦਰਾ ਕੁੰਡੀ ਮਾਰਨ ਦੀ ਲੋੜ ਹੀ ਨਹੀਂ ਸੀ। ਨੰਗੇ ਪੈਰ, ਨੰਗੇ ਤੇੜ ਧੋਤੀ, ਉਸੇ ਧੋਤੀ ਦੇ ਪੱਲੇ ਨੂੰ ਸਿਰ ਉੱਪਰ ਕਰ ਲਿਆ। ਹਨੇਰੇ ਵਿੱਚ ਠੇਡੇ ਖਾਣ ਵਾਲਾ ਝੰਡਾ ਅੱਜ ਚਾਨਣ ਹਾਸਲ ਕਰਨ ਵਾਸਤੇ ਤੁਰ ਪਿਆ। ਮਰਦਾਨਾ ਉਸ ਨੂੰ ਪਿਆਰ ਤੇ ਭਗਤੀ ਦੇ ਡੋਰ ਨਾਲ ਬੰਨ੍ਹ ਕੇ ਲੈ ਤੁਰਿਆ। ਵਾਹੋ ਦਾਹੀ ਤੁਰ ਕੇ ਦੋਵਾਂ ਨੇ ਪੰਧ ਖਤਮ ਕੀਤਾ। 15 ਕੁ ਕਦਮ ਪਿੱਛੇ ਰਹਿਣ ਤੇ ਮਰਦਾਨੇ ਝੰਡੇ ਨੂੰ ਆਖਿਆ, "ਓ ਦੇਖ, ਸਮਾਧੀ ਲਾ ਕੇ ਬੈਠਾ ਹੈ ਜਗਤ ਬਾਬਾ ਈਸ਼ਵਰ ਦਾ ਨੂਰ, ਆਪ ਨਿਰੰਕਾਰੀ।" ਮਰਦਾਨੇ ਦੀ ਜ਼ਬਾਨੋਂ ਉਪਰੋਕਤ ਬਚਨ ਸੁਣ ਕੇ ਝੰਡਾ ਹੁਸ਼ਿਆਰ ਹੋ ਗਿਆ। ਉਸ ਨੇ ਆਪਣੇ ਸਰੀਰ, ਦਿਮਾਗ, ਅੱਖਾਂ ਤੇ ਹੱਥਾਂ ਨੂੰ ਕਾਇਮ ਕੀਤਾ। ਨਿਰੰਕਾਰੀ ਜੋਤ ਨਾਲ ਮੇਲ ਹੋਣ ਲੱਗਿਆ। ਸੱਚੇ ਸਤਿਗੁਰ ਦੀ ਹਜ਼ੂਰੀ ਵਿੱਚ ਪਹੁੰਚਿਆ। ਕੋਈ ਨਿਰਾਦਰ ਨਾ ਹੋਵੇ, ਉਸ ਨੂੰ ਭੈ ਸੀ ਕਿਤੇ ਉਸ ਕੋਲੋਂ ਕੋਈ ਭੁੱਲ ਨਾ ਹੋ ਜਾਵੇ।
ਜੇ ਭੁੱਲ ਹੋਵੇ ਤਾਂ ਸਮਾਂ ਹੱਥੋਂ ਚਲਿਆ ਜਾਵੇਗਾ। ਆਪਣੇ ਆਪ ਨੂੰ ਕਾਇਮ ਕਰਕੇ ਨਿਰੰਕਾਰੀ ਜੋਤ ਦੇ ਕਮਲ ਚਰਨਾਂ ਕਮਲਾਂ ਉੱਤੇ ਡੰਡੌਤ ਹੈ ਜਾ ਡਿੱਗਾ। ਮੱਥਾ ਟੇਕਿਆ, ਚਰਨਾਂ ਦੀ ਧੂੜ ਲਾਈ। ਜਿਉਂ ਹੀ ਉਹ ਚਰਨ ਧੂੜ ਅੱਖਾਂ ਤੇ ਮੱਥੇ ਨੂੰ ਲਾਈ, ਤਿਉਂ ਹੀ ਸਾਰੇ ਹਨੇਰੇ ਦੂਰ ਹੋ ਗਏ, ਕਪਾਟ ਖੁੱਲ੍ਹ ਗਏ। ਅੰਦਰ ਦੀ ਮੈਲ, ਪਿਛਲੇ ਜਨਮਾਂ ਤੇ ਕਰਮਾਂ ਦੀ ਨਿਸ਼ਾਨੀ ਨੈਣਾਂ ਰਾਹੀਂ ਹੰਝੂ ਬਣਾ ਕੇ ਬਾਹਰ ਆ ਗਈ। ਝੰਡਾ ਬਾਡੀ ਪੁਰਸ਼ ਬਣ ਗਿਆ, ਸੱਚ ਮੁੱਚ ਦਾ ਪੁਰਸ਼, ਜਿਸ ਪੁਰਸ਼ ਨੂੰ ਪਰਮਾਤਮਾ ਦੇ ਅੰਗੀ ਸੰਗੀ ਮਿੱਥਿਆ ਜਾਂਦਾ ਹੈ। ਦਾਤਾ, ਮੇਰੇ ਉੱਤੇ ਕਿਰਪਾ ਕਰੋ, ਕਿਰਪਾ ਕਰੋ। ਮੇਰੇ ਦਿਲ ਨੂੰ ਜਨਮ ਜਨਮ ਦੀ ਮੈਲ ਲੱਗੀ ਹੋਈ ਹੈ, ਇਹ ਮੈਲ ਦੂਰ ਕਰੋ। ਗੁਰੂ ਜੀ ਦਇਆ ਦੇ ਘਰ ਆਏ, ਮਿਹਰ ਦੀ ਨਿਗਾਹ ਕੀਤੀ, ਝੰਡੇ ਬਾਡੀ ਸਿਰ ਉੱਪਰ ਹੱਥ ਰੱਖ ਕੇ ਆਖਿਆ, ਪੁਰਸ਼ਾ ਨਿਹਾਲ, ਨਿਹਾਲ, ਨਿਹਾਲ। ਪ੍ਰੇਮ ਤੇ ਸ਼ਰਧਾ ਨਾਲ ਕਹੋ, ਸਤ ਕਰਤਾਰ, ਸਤ ਕਰਤਾਰ। ਸਭ ਕਲੇਸ਼ਾਂ ਦਾ ਨਾਸ਼ ਕਰਨ ਵਾਲਾ ਸਤਨਾਮ ਦਾ ਸਿਮਰਨ ਹੈ। ਜਗਤ ਨੂੰ ਥਿਰ ਰੱਖਣ ਵਾਲੀ ਨਾਮ ਦੀ ਇੱਕ ਸ਼ਕਤੀ ਹੈ। ਇਸ ਪਰਥਾਏ ਗੁਰੂ ਜੀ ਨੇ ਬਾਣੀ ਉਚਾਰੀ। ਤਿਸ ਦਾ ਪਰਮਾਰਥ ਹੈ, ਪੁਰਸ਼ਾ, ਜਿਹੜਾ ਪੁਰਸ਼ ਇਸ ਨੂੰ ਸੁਣਦਾ ਤੇ ਮੰਨਦਾ ਤੇ ਇਸ ਦੇ ਵਿਚਾਰ ਕਰਦਾ ਹੈ, ਐਸੇ ਪੁਰਖ ਤੋਂ ਮੈਂ ਬਲਿਹਾਰ ਜਾਂਦਾ ਹਾਂ। ਪਰ ਪੁਰਸ਼ ਨੂੰ ਨਾਮ ਵੱਲ ਪ੍ਰੇਰਨਾ ਵਾਹਿਗੁਰੂ ਦੇ ਹੱਥ ਹੈ। ਜੇ ਉਹ ਭੁੱਲ ਕੇ ਕੁਰਾਹੇ ਪਾਏ ਤਾਂ ਕਿਸੇ ਦੀ ਕੋਈ ਪੇਸ਼ ਨਹੀਂ ਜਾਂਦੀ। ਪ੍ਰਭੂ ਦੀ ਸੂਝੀ ਬਖਸ਼ੇ ਤਾਂ ਨਾਮ ਦਾ ਸਿਮਰਨ ਹੋ ਸਕਦਾ ਹੈ। ਨਾਮ ਹੀ ਇੱਕ ਐਸੀ ਵਸਤੂ ਹੈ ਜੋ ਜੀਵ ਆਤਮਾ ਦੇ ਨਾਲ ਜਾਂਦੀ ਹੈ, ਸਹਾਈ ਹੁੰਦੀ ਹੈ। ਨਾਮ ਤੋਂ ਬਿਨਾਂ ਸਾਰੇ ਜੀਵਾਂ ਨੂੰ ਕਾਲ ਰੂਪੀ ਸੈਨਾ ਬੰਨ੍ਹ ਲੈਂਦੀ ਹੈ। ਜੀਵ ਦੁੱਖ ਉਠਾਉਂਦਾ ਹੈ। ਹਰ ਧੰਦੇ ਵਿੱਚ ਨਾਮ ਸਹਾਈ ਹੁੰਦਾ ਹੈ। ਧੰਦਾ ਭਾਵੇਂ ਖੇਤੀ ਹੋਵੇ ਜਾਂ ਵਿਵਹਾਰ, ਜੀਵਾਂ ਨੂੰ ਪਾਪ ਪੁੰਨ ਦਾ ਪੰਡ ਉਠਾਈ ਹੈ। ਜੀਵਾਂ ਨੇ ਪਾਪ ਪੁੰਨ ਦੀ ਪੰਡ ਉਠਾਈ ਹੈ, ਉਹ ਵੀ ਤਦੇ ਹੌਲੀ ਹੋ ਸਕਦੀ ਹੈ ਜੇ ਨਾਮ ਦਾ ਸਿਮਰਨ ਕੀਤਾ ਜਾਵੇ। ਕਾਮ ਤੇ ਹਉਮੈ ਜੋ ਜੀਵ ਨੂੰ ਤੰਗ ਕਰਦੇ ਨੇ, ਨਾਮ ਵਿਸਾਰ ਦਿੱਤਾ ਜਾਵੇ ਤਾਂ ਇਹਨਾਂ ਚੋਰਾਂ ਦਾ ਬਹੁਤਾ ਜ਼ੋਰ ਪੈ ਜਾਂਦਾ ਹੈ। ਮੂਰਖ ਲੋਕ ਮਨ ਦੇ ਮਗਰ ਲੱਗ ਕੇ ਕਸ਼ਟ ਉਠਾਉਂਦੇ ਹਨ। ਜਿਹੜੇ ਪੁਰਸ਼ਾਂ ਨੂੰ ਸੱਚੀ ਸਿੱਖਿਆ ਹਾਸਲ ਕੀਤੀ ਹੈ, ਉਹਨਾਂ ਦੀ ਆਤਮਾ ਚੰਗੀ, ਸਰੀਰ ਸੀਤਲ ਤੇ ਉਹ ਸੱਚ ਦੇ ਇਮਤਿਹਾਨ ਵਿੱਚੋਂ ਪਾਸ ਹੋ ਜਾਂਦੇ ਹਨ। ਜਿਵੇਂ ਕਮਲ ਫੁੱਲ ਜਲ ਵਿੱਚ ਖੁਰਾਕ ਲੈ ਕੇ ਫਿਰ ਵੀ ਜਲ ਤੋਂ ਨਿਰਲੇਪ ਰਹਿੰਦਾ ਹੈ, ਤਿਵੇਂ ਗੁਰਮੁਖ ਲੋਕ ਗੁਰੂ ਦੀ ਸਿੱਖਿਆ ਅਨੁਸਾਰ ਜੀਵਨ ਤੇ ਚੱਲਦੇ ਹੋਏ ਜਗਤ ਤੋਂ ਨਿਰਲੇਪ ਰਹਿੰਦੇ ਹਨ। ਜੋ ਗੁਰੂ ਜੀ ਦੇ ਸ਼ਬਦ ਜਾਂ ਵਾਹਿਗੁਰੂ ਦੇ ਸਿਮਰਨ ਵੱਲ ਲੱਗੇ ਹਨ, ਉਹ ਐਸਾ ਆਨੰਦ ਮਾਣਦੇ ਹਨ ਜਿਵੇਂ ਕਮਾਦ ਦਾ ਮਿੱਠਾ ਰਸ ਪੀਣ ਤੋਂ ਆਨੰਦ ਮਾਣੀਦਾ ਹੈ। ਸਭ ਵਿਗੜੇ ਕੰਮ ਸਵਾਰਨ ਵਾਲਾ ਨਾਮ ਹੈ। ਇਹ ਸ਼ਬਦ ਦੇ ਉਪਰੰਤ ਗੁਰੂ ਜੀ ਨੇ ਝੰਡੇ ਨੂੰ ਉਪਦੇਸ਼ ਦਿੱਤਾ ਤੇ ਕਹੇ, ਉਹ ਦੇਵੀ ਦੇਵਤਿਆਂ ਦੀ ਪੂਜਾ ਛੱਡ ਕੇ ਸਰਬ ਸ਼ਕਤੀਵਾਨ ਕਰਤਾਰ ਦੀ ਪੂਜਾ ਕਰਨ। ਦੂਜੇ ਜਨਮ ਮਰਨ ਦਾ ਜਾਂ ਜਿਸ ਉੱਤੇ ਦੋਸ਼, ਕਾਲ ਤੇ ਅਬੋਹਾ ਅਸਰ ਕਰੇ, ਉਹ ਕਰਤਾਰ ਨਹੀਂ ਹੋ ਸਕਦਾ। ਜੋ ਕਰਤਾਰ ਵਾਹਿਗੁਰੂ ਨਹੀਂ, ਉਸ ਦੀ ਪੂਜਾ ਨਹੀਂ ਹੋ ਸਕਦੀ। ਝੰਡੇ ਨੂੰ ਪੂਰਨ ਗਿਆਨ ਹੋ ਗਿਆ। ਸਾਰੇ ਆਸਰੇ ਛੱਡ ਕੇ ਗੁਰੂ ਜੀ ਦੀ ਸਿੱਖਿਆ ਅਨੁਸਾਰ ਚੱਲਣ ਲੱਗਾ। ਝੰਡੇ ਨੂੰ ਸਿੱਖ ਹੋਇਆ ਦੇਖ ਕੇ ਨਗਰੀ ਦੇ ਰਾਜੇ ਨੂੰ ਵੀ ਗੁਰੂ ਜੀ ਦੇ ਦਰਸ਼ਨ ਕੀਤੇ। ਰਾਜੇ ਨੇ ਗੁਰੂ ਜੀ ਦੇ ਦਰਸ਼ਨ ਕੀਤੇ। ਕੁਝ ਦਿਨ ਉਸ ਨਗਰੀ ਵਿੱਚ ਰਹਿਣ ਪਿੱਛੋਂ ਗੁਰੂ ਜੀ ਅੱਗੇ ਨੂੰ ਤਿਆਰ ਹੋਏ, ਪਰ ਤੁਰਨ ਤੋਂ ਪਹਿਲਾਂ ਝੰਡੇ ਨੂੰ ਮੰਜੀ ਬਖਸ਼ੀ ਜੋ ਉਹ ਉਸ ਪਹਾੜੀ ਇਲਾਕੇ ਵਿੱਚ ਜੀਵਾਂ ਨੂੰ ਸਤਨਾਮ ਦਾ ਜਾਪ ਜਪਾਉਂਦੇ ਰਹਿਣ। ਜਗਨਨਾਥਪੁਰੀ ਵਿੱਚ ਪੰਡਤਾਂ ਨੂੰ ਉਪਦੇਸ਼। ਵਿਸ਼ਾਲ ਭਾਰਤ ਵਿੱਚ ਹਿੰਦੂ ਮੰਦਰਾਂ ਤੀਰਥਾਂ ਦੀ ਗਿਣਤੀ ਬੇਅੰਤ ਹੈ, ਪਰ 68 ਤੀਰਥ ਪ੍ਰਸਿੱਧ ਮੰਨੇ ਗਏ ਹਨ। ਇਹ ਸਾਰੇ ਤੀਰਥ ਭਾਰਤ ਦੇ ਅੱਡ ਅੱਡ ਪ੍ਰਾਂਤਾਂ ਵਿੱਚ ਹਨ। ਸਾਧ ਸੰਤ ਤੇ ਭਗਤ ਲੋਕ ਇਹਨਾਂ ਤੀਰਥਾਂ ਦੀ ਯਾਤਰਾ ਕਰਨਾ ਬਹੁਤ ਸ਼ੁਭ ਸਮਝਦੇ ਰਹੇ।
ਹਨ। ਪੂਰਬੀ ਦੱਖਣੀ ਹਿੰਦ ਦੇ ਵਰਤਮਾਨ ਸੂਬੇ ਉੜੀਸਾ ਵਿੱਚ ਜਗਨਨਾਥਪੁਰੀ ਵਿੱਚ ਸ਼ਹਿਰ ਤੇ ਤੀਰਥ ਹੈ। ਇੱਥੇ ਜਗਨਨਾਥ ਦੇਵਤੇ ਦਾ ਵੱਡਾ ਮੰਦਰ ਹੈ। ਸ਼ਹਿਰ ਸਮੁੰਦਰ ਦੇ ਕਿਨਾਰੇ ਹੋਣ ਕਰਕੇ ਇੱਕ ਚੰਗੀ ਬੰਦਰਗਾਹ ਵੀ ਹੈ। ਹਜ਼ਾਰਾਂ ਯਾਤਰੂ ਰੇਲ ਤੇ ਸਮੁੰਦਰੀ ਜਹਾਜ਼ਾਂ ਰਾਹੀਂ ਇਸ ਤੀਰਥ ਦੀ ਯਾਤਰਾ ਕਰਨ ਵਾਸਤੇ ਅਜੇ ਵੀ ਜਾਂਦੇ ਹਨ। ਗਿਆਨ ਦੇ ਅਮਰ ਸੂਰਜ ਅਤੇ ਸੀਤਲਾ ਸਰੂਪ ਸੱਚੇ ਸਤਿਗੁਰੂ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਪੂਰਬੀ ਬੰਗਾਲ ਤੇ ਬਰਮਾ ਦਾ ਦੌਰਾ ਕਰਕੇ ਕਲਕੱਤੇ ਵੱਲ ਮੁੜੇ। ਕਲਕੱਤੇ ਵਿੱਚ ਜਿੱਥੇ ਅੱਜ ਬੜੀ ਸੰਗਤ ਗੁਰਦੁਆਰਾ ਬਣਿਆ ਹੈ, ਇਸ ਸਥਾਨ ਉੱਤੇ ਆ ਕੇ ਗੁਰੂ ਜੀ ਬਿਰਾਜਮਾਨ ਹੋਏ। ਹਜ਼ਾਰਾਂ ਜੀਵਾਂ ਨੂੰ ਸਤਨਾਮ ਦਾ ਉਪਦੇਸ਼ ਬਖਸ਼ਿਆ। ਪੰਡਤਾਂ ਦੇ ਭਰਮ ਦੂਰ ਕਰਕੇ ਜੀਵਨ ਦੀ ਸਹੀ ਰੋਸ਼ਨੀ ਬਖਸ਼ੀ। ਕਾਲੀ ਦੇਵੀ ਦੇ ਮੰਦਰ ਵਿੱਚ ਪਸ਼ੂਆਂ ਤੇ ਜਾਨਵਰਾਂ ਦੀ ਬਲੀ ਦਿੱਤੀ ਜਾਂਦੀ ਸੀ। ਉਹ ਜੀਵ ਹੱਤਿਆ ਤੋਂ ਪੰਡਤਾਂ ਨੂੰ ਰੋਕਿਆ ਤੇ ਦੱਸਿਆ ਕਿ ਮੁਕਤੀ ਦੇ ਸਾਧਨ ਜੀਵ ਹੱਤਿਆ ਕਰਨਾ ਨਹੀਂ, ਸਗੋਂ ਪਰਮਾਤਮਾ ਦੀ ਭਗਤੀ ਤੇ ਜੀਵਾਂ ਉੱਤੇ ਦਇਆ ਕਰਨਾ ਹੈ। ਕਲਕੱਤੇ ਤੋਂ ਦੱਖਣ ਵੱਲ ਸਮੁੰਦਰ ਦੇ ਕਿਨਾਰੇ ਕਿਨਾਰੇ ਗੁਰੂ ਜੀ ਤੁਰ ਗਏ। ਮਰਦਾਨਾ ਸਾਥੀ ਉਹ ਇਸਤਰੀ ਪੁਰਸ਼ਾਂ ਦੇ ਨਵੇਂ ਤੇ ਵੱਖਰੇ ਲਿਬਾਸ, ਰੰਗ ਰੂਪ ਅਤੇ ਬੋਲ ਚਾਲ ਨੂੰ ਦੇਖ ਕੇ ਬਹੁਤ ਹੈਰਾਨ ਹੁੰਦਾ ਸੀ। ਪੱਛਮੀ ਬੰਗਾਲ ਅਤੇ ਉੜੀਸਾ ਦੇ ਆਮ ਲੋਕ ਗਰੀਬ ਤੇ ਭਲੇ ਭੋਲੇ ਸਨ। ਨੰਗੇ ਸਿਰ ਰਹਿਣ ਦਾ ਆਮ ਰਿਵਾਜ ਸੀ। ਕਿਰਤ ਕਰਕੇ ਜੀਵਨ ਨਿਰਵਾਹ ਕਰਦੇ ਸਨ। ਆਤਮ ਗਿਆਨ ਵੱਲੋਂ ਬਹੁਤ ਕੋਰੇ ਸਨ। ਉਹਨਾਂ ਦੇ ਦਿਲ ਦਿਮਾਗ ਵਿੱਚ ਹੀ ਹਨੇਰਾ ਹੀ ਹਨੇਰਾ ਸੀ। ਖੇਤਾਂ ਵਿੱਚ ਹਲ ਚਲਾਉਂਦਿਆਂ, ਮੱਛੀਆਂ ਪਕੜਦਿਆਂ ਅਤੇ ਜੰਗਲਾਂ ਵਿੱਚ ਲੱਕੜੀ ਕੱਟਦਿਆਂ ਹੋਇਆਂ ਨੂੰ ਗੁਰੂ ਜੀ ਨੇ ਉਪਦੇਸ਼ ਕੀਤਾ। ਜੀਵਾਂ ਨੂੰ ਭਵ ਸਾਗਰ ਤੋਂ ਤਾਰਦੇ ਹੋਏ ਹੌਲੀ ਹੌਲੀ ਗੁਰੂ ਜੀ ਪੁਰੀ ਪੁੱਜ ਗਏ। ਪੁਰੀ ਨੂੰ ਜਗਨਨਾਥ ਵੀ ਆਖਿਆ ਜਾਂਦਾ ਹੈ, ਕਿਉਂਕਿ ਇੱਥੇ ਜਗਨਨਾਥ ਜਗਦੀਸ਼ ਦੇ ਮੰਦਰ ਹਨ। ਮੰਦਰਾਂ ਦੇ ਵਿੱਚ ਮੂਰਤੀਆਂ ਤੇ ਸ੍ਰੀ ਰਾਧਾ ਕ੍ਰਿਸ਼ਨ ਦੀਆਂ ਰੱਖੀਆਂ ਹੋਈਆਂ ਹਨ। ਗੁਰੂ ਜੀ ਮੰਗਮਟ ਮੰਦਰ ਕੋਲ ਪੁੱਜੇ।
ਜਾ ਬੈਠੇ। ਇਸ ਦੇ ਨੇੜੇ ਸਮੁੰਦਰ ਹੈ। ਸਮੁੰਦਰ ਦੀਆਂ ਛਲਾਂ ਸਦਾ ਇਸ ਮੰਦਰ ਦੇ ਪੈਰ ਚੁੰਮਦੀਆਂ ਰਹਿੰਦੀਆਂ ਹਨ। ਜਗਨਨਾਥ ਪੁਰੀ ਦੇ ਮੰਦਰ ਹਿੰਦੁਸਤਾਨ ਦੇ ਅਮੀਰ ਮੰਦਰਾਂ ਵਿੱਚੋਂ ਇੱਕ ਮੰਦਰ ਹੈ। ਮਹਿਮੂਦ ਗਜ਼ਨਵੀ ਨੂੰ ਜਦੋਂ ਸੋਮਨਾਥ ਦੇ ਮੰਦਰਾਂ ਵਿੱਚੋਂ ਕਰੋੜਾਂ ਰੁਪਏ ਦੀ ਕੀਮਤ ਦਾ ਮਾਲ ਮਿਲਿਆ ਤੇ ਉਸ ਨੇ ਹੋਰ ਮੰਦਰਾਂ ਨੂੰ ਵੀ ਲੁੱਟਣਾ ਸ਼ੁਰੂ ਕੀਤਾ। ਸਮੁੰਦਰ ਦੇ ਕਿਨਾਰੇ ਖਲੋਤਾ ਜਗਨਨਾਥ ਜਗਦੀਸ਼ ਦਾ ਮੰਦਰ ਲੁੱਟੇ। ਵੱਡੇ ਮੰਦਰਾਂ ਵਿੱਚ ਹੀਰੇ, ਜਵਾਹਰ, ਸੋਨਾ ਤੇ ਚਾਂਦੀ ਉਸ ਨੂੰ ਹੱਥ ਲੱਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।